ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਬੀਤੇ ਕੱਲ੍ਹ ਇੱਕ ਪ੍ਰੋਗਰਾਮ ਦੇ ਦੌਰਾਨ ਮਲੇਰਕੋਟਲਾ ਦੇ ਕਸਬਾ ਅਮਰਗੜ੍ਹ ਵਿਖੇ ਪਹੁੰਚੇ ਸਨ, ਜਿੱਥੇ ਕਿ ਉਹਨਾਂ ਪੱਤਰਕਾਰਾਂ ਦੇ ਨਾਲ ਪਾਣੀ ਦੇ ਮੁੱਦੇ ਦੇ ਉੱਪਰ ਗੱਲ ਕਰਦਿਆਂ ਕਿਹਾ ਹੈ ਕਿ ਪੰਜਾਬ ਵਿੱਚ ਤਾਂ ਪਾਣੀ ਦੀਆਂ ਛਬੀਲਾਂ ਲਗਾਉਂਦੇ ਨੇ ਤੇ ਕੋਈ ਵੀ ਜੋ ਪੰਜਾਬ ਵਿੱਚ ਮਹਿਮਾਨ ਆਉਂਦਾ ਹੈ ਤਾਂ ਉਸ ਨੂੰ ਪਾਣੀ ਦਿੱਤਾ ਜਾਂਦਾ ਹੈ। ਉੱਥੇ ਹੀ ਉਹਨਾਂ ਮੀਡੀਆ ਦੇ ਵੱਲੋਂ ਪਾਣੀ ਦੇ ਮੁੱਦੇ ਦੇ ਉੱਪਰ ਪੁੱਛੇ ਸਵਾਲ ਦਾ ਜਵਾਬ ਵੀ ਦਿੱਤਾ।
ਕਾ ਪਾਣੀ ਦੀ ਗੱਲ ਸੀ।
ਹਾਂਜੀ।
ਪੰਜਾਬ ਗੁਰੂਆਂ ਦੀ ਭੂਮੀ ਹੈ।
ਹਾਂਜੀ।
हमने अभी देखा गुरु अर्जुन देव जी स-, उनका शहीदी दिवस था और ऐसे महान व्यक्तित्व जो छठे ਪੰਜਵੇਂ ਹਮਾਰੇ ਗੁਰੂ ਹੋਏ ਨੇ, ਪਾਤਸ਼ਾਹੀ ਹੈ, ਉਹਨਾਂ ਦੇ ਸ਼ਹੀਦੀ ਦਿਵਸ ਤੇ ਥਾਂ ਥਾਂ ਤੇ ਲੋਕ ਠੰਡੇ ਪਾਣੀ ਦੀ ਛਬੀਲਾਂ ਲਗਾਉਂਦੇ ਨੇ।
ਹਾਂਜੀ। ਹਾਂਜੀ ਸਰ।
ਹਮਾਰੇ ਗੁਰੂਓਂ ਕੀ ਇਹ ਵੀ ਪਰੰਪਰਾ ਰਹੀ ਹੈ ਕਿ ਘਰ ਵਿੱਚ ਅਗਰ ਕੋਈ ਵਿਅਕਤੀ ਆਉਂਦਾ ਹੈ ਤਾਂ ਉਹਨੂੰ ਪਹਿਲੇ ਪਾਣੀ ਦੇ ਨਾਲ ਉਹਦਾ ਸਵਾਗਤ ਕੀਤਾ ਜਾਂਦਾ ਹੈ। ਤੇ ਪੀਣ ਦੇ ਪਾਣੀ ਦੀ ਗੱਲ ਸੀ ਔਰ ਗੁਰੂਆਂ ਦੀ ਹਮਾਰੀ वो वाणी और गुरुओं का वो जो आदेश, जो गुरुओं ने हमें मार्ग दिया है, उसके ऊपर आगे बढ़ करके पानी के लिए, पीने के पानी के लिए तो नहीं इस प्रकार की राजनीति होनी चाहिए।
नहीं सर, ये बात ये है कि अगर बीजेपी पंजाब में आती है तो पंजाब के पानी की सुरक्षा करेगी या नहीं, ये बोलिए।
ਜੇ।
पंजाब के एक एक व्यक्ति की सुरक्षा का जिम्मा, मैं क्या कह रहा हूं, पंजाब की एक एक व्यक्ति की सुरक्षा का जिम्मा वह हमारी यहां सरकार बनेगी, उस सरकार का जिम्मा है।
पानी का मुद्दा है।
मैंने कहा भी था, मेरा अगर स्टेटमेंट अगर आप लोग देखेंगे, मैंने अपनी स्टेटमेंट में ये बात कही थी कि अगर पंजाब के किसी व्यक्ति को, क्योंकि पंजाब हमारा घर है, पंजाब हमारा परिवार है, अगर किसी व्यक्ति को पानी की आवश्यकता पड़ेगी, हम अपनी जमीन का पानी निकाल करके भी यहाँ भेजने का वादा रखते हैं।
ਮੈਂ ਪੁੱਛ।
मैंने ये बात कही थी।
ਦੱਸ ਦਈਏ ਕਿ ਅਮਰਗੜ੍ਹ ਵਿਖੇ ਮੁੱਖ ਮੰਤਰੀ ਹਰਿਆਣਾ ਹੀਰਾ ਇੰਟਰਨੈਸ਼ਨਲ ਗਰੁੱਪ ਦੇ ਹੀਰਾ ਸਿੰਘ ਨੂੰ ਭਾਰਤੀ ਜਨਤਾ ਪਾਰਟੀ ਦੇ ਵਿੱਚ ਜੁਆਇਨ ਕਰਾਉਣ ਦੇ ਲਈ ਪਹੁੰਚੇ ਸਨ।
ਮੁੱਖ ਮੰਤਰੀ ਸਾਹਿਬ ਸ਼੍ਰੀ ਨਾਇਬ ਸੈਣੀ ਜੀ ਅਮਰਗੜ੍ਹ ਆਏ, ਗ੍ਰਹਿ ਵਿਖੇ ਆਏ, ਸੋ ਉਹਨਾਂ ਦਾ ਦਿਲੋਂ ਧੰਨਵਾਦ ਹੈ। ਸੋ ਮੈਂ ਜਿਹੜਾ ਬੀਜੇਪੀ ਨੂੰ ਜੁਆਇਨ ਕੀਤਾ, ਇਹ ਮੈਂ ਬੀਜੇਪੀ ਦੀਆਂ ਨੀਤੀਆਂ ਤੋਂ ਖੁਸ਼ ਹੋ ਕੇ ਸ਼੍ਰੀ ਨਰਿੰਦਰ ਮੋਦੀ ਜੀ ਦੇ ਕਾਰਜਕਾਲ ਨੂੰ ਦੇਖਦੇ ਹੋਏ ਉਹਨਾਂ ਵੱਲੋਂ ਆਪਣੇ ਦੇਸ਼ ਦਾ ਨਾਮ, ਦੇਸ਼ ਦਾ ਮਾਣ ਇੰਨਾ ਉੱਚਾ ਕੀਤਾ ਗਿਆ ਹੈ ਕਿ ਕੋਈ ਵੀ ਹਿੰਦੁਸਤਾਨੀ ਅੱਜ ਇਸ ਗੱਲ ਨੂੰ ਮੁੱਕਰ ਨਹੀਂ ਸਕਦਾ। ਹਰ ਕੋਈ, ਚਾਹੇ ਉਹ ਕਿਸੇ ਵਰਗ, ਕਿਸੇ ਜਾਤੀ ਨਾਲ ਸੰਬੰਧਿਤ ਹੋਵੇ, ਉਹ ਅੱਜ ਹਿੰਦੁਸਤਾਨੀ ਹੋਣ ਦਾ ਮਾਣ ਮਹਿਸੂਸ ਕਰਦਾ ਹੈ।
Jagbani ਟੀਵੀ ਦੇ ਲਈ ਮਲੇਰਕੋਟਲਾ ਤੋਂ ਰਵੀ ਖਾਨ ਦੀ ਰਿਪੋਰਟ।